Jagbani TV ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਮਾਨਸਾ ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ। ਇੱਕ ਵਿਅਕਤੀ ਦੇ ਵੱਲੋਂ ਘਰ 'ਚ ਵੜ ਕੇ ਦਿਓਰ ਭਰਜਾਈ ਦਾ ਕਤਲ ਕਰ ਦਿੱਤਾ ਹੈ। ਜੀ ਹਾਂ, ਦਿਨ ਦਿਹਾੜੇ ਇਹ ਵਾਰਦਾਤ ਵਾਪਰੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਘਰ ਦੇ ਵਿੱਚ ਗਮੀ ਦਾ ਮਾਹੌਲ ਬਣਿਆ ਹੋਇਆ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਘਰ ਦੇ ਵਿੱਚ ਵੜ ਕੇ ਦਿਓਰ ਭਰਜਾਈ ਦਾ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਕਾਰਨ ਕੀ ਰਿਹਾ ਹੈ, ਕਿਹੜੇ ਵਿਅਕਤੀ ਦੇ ਵੱਲੋਂ ਕੀਤਾ ਗਿਆ ਹੈ, ਇਸ ਦਾ ਅਜੇ ਤੱਕ ਪਤਾ ਨਹੀਂ ਲੱਗ ਪਾਇਆ ਕਿਉਂਕਿ ਪੁਲਿਸ ਜਾਂਚ ਕਰ ਰਹੀ ਹੈ। ਪਰ ਇੰਨਾ ਜ਼ਰੂਰ ਕਿਹਾ ਜਾ ਰਿਹਾ ਕਿ ਕਿਸੇ ਅਣਪਛਾਤੇ ਵਿਅਕਤੀ ਦੇ ਵੱਲੋਂ ਘਰ ਦੇ ਵਿੱਚ ਵੜ ਕੇ ਇੰਨੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਜੰਗੀਰ ਸਿੰਘ ਤੇ ਰਣਜੀਤ ਕੌਰ ਦੋਵੇਂ ਦਿਓਰ ਭਰਜਾਈ ਸੀ, ਦੋਵੇਂ ਗਵਾਂਢੀ ਸੀਗੇ ਔਰ ਘਰ ਦੇ ਵਿੱਚ ਵੜ ਕੇ ਇਹਨਾਂ ਦਾ ਕਤਲ ਕੀਤਾ ਗਿਆ। ਅਣਪਛਾਤੇ ਵਿਅਕਤੀ ਦੇ ਵੱਲੋਂ ਬੇਰਹਿਮੀ ਦੇ ਨਾਲ ਇਹਨਾਂ ਦਾ ਤੇਜ਼ ਧਾਰ ਹਥਿਆਰਾਂ ਦੇ ਨਾਲ ਕਤਲ ਕੀਤਾ ਗਿਆ ਹੈ। ਜਦੋਂ ਡੈੱਡ ਬੋਡੀਆਂ ਮਿਲੀਆਂ, ਪਰਿਵਾਰਕ ਮੈਂਬਰਾਂ ਨੇ ਜਦੋਂ ਘਰ ਦੇ ਵਿੱਚ ਜਾ ਕੇ ਦੇਖਿਆ ਤਾਂ ਤੇਜ਼ ਧਾਰ ਹਥਿਆਰਾਂ ਦੇ ਨਾਲ ਵਾਰ ਜਿਹੜੇ ਹੈ ਇਹਨਾਂ ਦੇ ਉੱਪਰ ਕੀਤੇ ਹੋਏ ਸੀ। ਖੂਨ ਦੇ ਨਾਲ ਲੱਥਪੱਥ ਬੋਡੀਆਂ ਜਿਹੜੀਆਂ ਉਹ ਜਦੋਂ ਘਰ ਦੇ ਵਿੱਚ ਪਈਆਂ ਹੋਈਆਂ ਸੀ ਤਾਂ ਪਰਿਵਾਰ ਦੀਆਂ ਦੇਖ ਕੇ ਭੁੱਬਾਂ ਨਿਕਲ ਗਈਆਂ। ਹਾਲਾਂਕਿ ਮੌਕੇ ਤੇ ਪੁਲਿਸ ਨੂੰ ਇਤਲਾਹ ਵੀ ਦਿੱਤੀ ਹੈ, ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਕਿਉਂਕਿ ਆਸ-ਪਾਸ ਸੀਸੀਟੀਵੀ ਜਿਹੜੇ ਕੈਮਰੇ ਹੈ ਉਹ ਨਹੀਂ ਸਨ, ਸੋ ਇਸ ਕਰਕੇ ਪੁਲਿਸ ਜਾਂਚ ਜ਼ਰੂਰ ਕਰ ਰਹੀ ਹੈ, ਖੰਗਾਲਿਆ ਜਾ ਰਿਹਾ ਸਾਰਾ ਕੁਝ। ਪੁਲਿਸ ਦਾ ਵੀ ਕਹਿਣਾ ਹੈ ਕਿ ਜਲਦੀ ਤੋਂ ਜਲਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਤਾਂ ਪਿੰਡ ਦੇ ਵਿੱਚ ਵੀ ਸਹਿਮ ਦਾ ਮਾਹੌਲ ਬਣਿਆ ਕਿਉਂਕਿ ਇੱਕੋ ਪਰਿਵਾਰ ਦੇ ਵਿੱਚ ਦੋ ਜੀਆਂ ਦਾ ਕਤਲ ਹੋ ਜਾਣਾ, ਦਿਓਰ ਭਰਜਾਈ ਦਾ ਤੇਜ਼ ਧਾਰ ਹਥਿਆਰਾਂ ਦੇ ਨਾਲ ਕਤਲ ਹੋ ਜਾਣਾ, ਇਹ ਵੱਡੇ ਸਵਾਲ ਵੀ ਖੜੇ ਹੋ ਜਾਂਦੇ ਨੇ ਲਾਅ ਐਂਡ ਆਰਡਰ ਦੇ ਉੱਪਰ। ਔਰ ਦੂਸਰੀ ਗੱਲ ਇਹ ਹੈ ਕਿ ਪਿੰਡ ਦੇ ਵਿੱਚ ਸੋਗ ਦਾ ਮਾਹੌਲ ਬਣਿਆ ਹੋਇਆ, ਸਾਰੇ ਸਹਿਮੇ ਹੋਏ ਨੇ ਕਿ ਆਖਰ ਇੰਨੀ ਵੱਡੀ ਵਾਰਦਾਤ ਨੂੰ ਅੰਜਾਮ ਕਿਸ ਨੇ ਦਿੱਤਾ ਔਰ ਕਿਉਂ ਦਿੱਤਾ, ਕਿਉਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਿ ਕਿਸੇ ਦੇ ਨਾਲ ਦੁਸ਼ਮਣੀ ਵੀ ਨਹੀਂ ਸੀ, ਕਿਸੇ ਦੇ ਕੋਲੋਂ ਕੋਈ ਲੈਣ ਦੇਣ ਵੀ ਨਹੀਂ ਹੈ, ਫਿਰ ਵੀ ਅਣਪਛਾਤੇ ਵਿਅਕਤੀ ਦੇ ਵੱਲੋਂ ਏਡੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤੇਜ਼ ਧਾਰ ਹਥਿਆਰਾਂ ਦੇ ਨਾਲ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਘਰ ਦੇ ਵਿੱਚ ਪਹਿਲਾਂ ਵੜਿਆ ਹੈ ਅਣਪਛਾਤਾ ਵਿਅਕਤੀ ਔਰ ਉਸ ਤੋਂ ਬਾਅਦ ਦੇ ਵਿੱਚ ਤੇਜ਼ਧਾਰ ਹਥਿਆਰਾਂ ਦੇ ਨਾਲ ਇਹਨਾਂ ਦੋਨਾਂ ਜਣਿਆਂ ਦਾ ਕਤਲ ਕਰ ਦਿੱਤਾ ਹੈ। ਦਿਓਰ ਭਰਜਾਈ ਦਾ ਰਿਸ਼ਤਾ ਹੈ ਇਹਨਾਂ ਦੋਨਾਂ ਦਾ। ਜੰਗੀਰ ਸਿੰਘ ਦੀ 62 ਸਾਲ ਉਮਰ ਹੈ ਔਰ ਰਣਜੀਤ ਕੌਰ ਦੀ 60 ਸਾਲ ਉਮਰ ਹੈ। ਆਪਸ ਦੇ ਵਿੱਚ ਦੋਵੇਂ ਗਵਾਂਢੀ ਸੀਗੇ ਔਰ ਇੱਕ ਘਰ ਦੇ ਵਿੱਚ ਮੌਜੂਦ ਸੀ ਤੇ ਅਣਪਛਾਤੇ ਵਿਅਕਤੀ ਨੇ ਘਰੇ ਵੜ ਕੇ ਤੇਜ਼ ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਹੈ। ਤਾਂ ਉਹ ਘਰ ਦੇ ਦੇਖ ਸਕਦੇ ਹੋ ਤੁਸੀਂ ਘਰ ਦੇ ਵਿੱਚ ਕਿਵੇਂ ਹੁਣ ਵੈਣ ਪਏ ਨੇ, ਕਿਉਂਕਿ ਦੋ ਜੀ ਜਦੋਂ ਘਰ ਦੇ ਵਿੱਚੋਂ ਚਲੇ ਜਾਣ ਤਾਂ ਫਿਰ ਮਰਨ ਹੋ ਜਾਂਦਾ ਹੈ ਪਰਿਵਾਰ ਦਾ ਵੀ ਮਗਰੋਂ। ਸੋ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੁਹਾਨੂੰ ਤਸਵੀਰਾਂ ਉਹ ਵੀ ਘਰ ਤੋਂ ਦਿਖਾਉਨੇ ਆ ਜਿੱਥੇ ਪਰਿਵਾਰ ਦੇ ਵੱਲੋਂ ਦੁਹਾਈ ਦਿੱਤੀ ਜਾ ਰਹੀ ਹੈ, ਰੋਇਆ ਜਾ ਰਿਹਾ, ਲਗਾਤਾਰ ਪ੍ਰਸ਼ਾਸਨ ਕਾਰਵਾਈ ਕਰ ਰਿਹਾ ਤੇ ਮੰਗ ਵੀ ਕੀਤੀ ਜਾ ਰਹੀ ਹੈ। ਉਹ ਤਸਵੀਰਾਂ ਵੀ ਤੁਹਾਨੂੰ ਦਿਖਾਉਨੇ ਆ।
ਮੈਂ ਭਾਬੀ ਕਿਵੇਂ ਚੁੱਪ ਕਰ ਜਾ?
ਮੈਂ ਭਾਬੀ ਕਿਵੇਂ ਚੁੱਪ ਕਰ ਜਾ? ਮੈਂ ਭਾਬੀ ਕਿਵੇਂ ਚੁੱਪ ਕਰ ਜਾ? ਮੈਂ ਭਾਬੀ ਕਿਵੇਂ ਚੁੱਪ ਕਰ ਜਾ?
ਵਿੱਚ ਗਮੀ ਦਾ ਮਾਹੌਲ ਬਣਿਆ ਹੋਇਆ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਘਰ ਦੇ ਵਿੱਚ ਵੜ ਕੇ ਦਿਓਰ ਭਰਜਾਈ ਦਾ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਕਾਰਨ ਕੀ ਰਿਹਾ ਹੈ, ਕਿਹੜੇ ਵਿਅਕਤੀ ਦੇ ਵੱਲੋਂ ਕੀਤਾ ਗਿਆ ਹੈ, ਇਸ ਦਾ ਅਜੇ ਤੱਕ ਪਤਾ ਨਹੀਂ ਲੱਗ ਪਾਇਆ ਕਿਉਂਕਿ ਪੁਲਿਸ ਜਾਂਚ ਕਰ ਰਹੀ ਹੈ। ਪਰ ਇੰਨਾ ਜ਼ਰੂਰ ਕਿਹਾ ਜਾ ਰਿਹਾ ਕਿ ਕਿਸੇ ਅਣਪਛਾਤੇ ਵਿਅਕਤੀ ਦੇ ਵੱਲੋਂ ਘਰ ਦੇ ਵਿੱਚ ਵੜ ਕੇ ਇੰਨੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਜੰਗੀਰ ਸਿੰਘ ਤੇ ਰਣਜੀਤ ਕੌਰ ਦੋਵੇਂ ਦਿਓਰ ਭਰਜਾਈ ਸੀ, ਦੋਵੇਂ ਗਵਾਂਢੀ ਸੀਗੇ ਔਰ ਘਰ ਦੇ ਵਿੱਚ ਵੜ ਕੇ ਇਹਨਾਂ ਦਾ ਕਤਲ ਕੀਤਾ ਗਿਆ। ਅਣਪਛਾਤੇ ਵਿਅਕਤੀ ਦੇ ਵੱਲੋਂ ਬੇਰਹਿਮੀ ਦੇ ਨਾਲ ਇਹਨਾਂ ਦਾ ਤੇਜ਼ ਧਾਰ ਹਥਿਆਰਾਂ ਦੇ ਨਾਲ ਕਤਲ ਕੀਤਾ ਗਿਆ ਹੈ। ਜਦੋਂ ਡੈੱਡ ਬੋਡੀਆਂ ਮਿਲੀਆਂ, ਪਰਿਵਾਰਕ ਮੈਂਬਰਾਂ ਨੇ ਜਦੋਂ ਘਰ ਦੇ ਵਿੱਚ ਜਾ ਕੇ ਦੇਖਿਆ ਤਾਂ ਤੇਜ਼ ਧਾਰ ਹਥਿਆਰਾਂ ਦੇ ਨਾਲ ਵਾਰ ਜਿਹੜੇ ਹੈ ਇਹਨਾਂ ਦੇ ਉੱਪਰ ਕੀਤੇ ਹੋਏ ਸੀ। ਖੂਨ ਦੇ ਨਾਲ ਲੱਥਪੱਥ ਬੋਡੀਆਂ ਜਿਹੜੀਆਂ ਉਹ ਜਦੋਂ ਘਰ ਦੇ ਵਿੱਚ ਪਈਆਂ ਹੋਈਆਂ ਸੀ ਤਾਂ ਪਰਿਵਾਰ ਦੀਆਂ ਦੇਖ ਕੇ ਭੁੱਬਾਂ ਨਿਕਲ ਗਈਆਂ। ਹਾਲਾਂਕਿ ਮੌਕੇ ਤੇ ਪੁਲਿਸ ਨੂੰ ਇਤਲਾਹ ਵੀ ਦਿੱਤੀ ਹੈ, ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਕਿਉਂਕਿ ਆਸ-ਪਾਸ ਸੀਸੀਟੀਵੀ ਜਿਹੜੇ ਕੈਮਰੇ ਹੈ ਉਹ ਨਹੀਂ ਸਨ, ਸੋ ਇਸ ਕਰਕੇ ਪੁਲਿਸ ਜਾਂਚ ਜ਼ਰੂਰ ਕਰ ਰਹੀ ਹੈ, ਖੰਗਾਲਿਆ ਜਾ ਰਿਹਾ ਸਾਰਾ ਕੁਝ। ਪੁਲਿਸ ਦਾ ਵੀ ਕਹਿਣਾ ਹੈ ਕਿ ਜਲਦੀ ਤੋਂ ਜਲਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਤਾਂ ਪਿੰਡ ਦੇ ਵਿੱਚ ਵੀ ਸਹਿਮ ਦਾ ਮਾਹੌਲ ਬਣਿਆ ਕਿਉਂਕਿ ਇੱਕੋ ਪਰਿਵਾਰ ਦੇ ਵਿੱਚ ਦੋ ਜੀਆਂ ਦਾ ਕਤਲ ਹੋ ਜਾਣਾ, ਦਿਓਰ ਭਰਜਾਈ ਦਾ ਤੇਜ਼ ਧਾਰ ਹਥਿਆਰਾਂ ਦੇ ਨਾਲ ਕਤਲ ਹੋ ਜਾਣਾ, ਇਹ ਵੱਡੇ ਸਵਾਲ ਵੀ ਖੜੇ ਹੋ ਜਾਂਦੇ ਨੇ ਲਾਅ ਐਂਡ ਆਰਡਰ ਦੇ ਉੱਪਰ। ਔਰ ਦੂਸਰੀ ਗੱਲ ਇਹ ਹੈ ਕਿ ਪਿੰਡ ਦੇ ਵਿੱਚ ਸੋਗ ਦਾ ਮਾਹੌਲ ਬਣਿਆ ਹੋਇਆ, ਸਾਰੇ ਸਹਿਮੇ ਹੋਏ ਨੇ ਕਿ ਆਖਰ ਇੰਨੀ ਵੱਡੀ ਵਾਰਦਾਤ ਨੂੰ ਅੰਜਾਮ ਕਿਸ ਨੇ ਦਿੱਤਾ ਔਰ ਕਿਉਂ ਦਿੱਤਾ, ਕਿਉਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਿ ਕਿਸੇ ਦੇ ਨਾਲ ਦੁਸ਼ਮਣੀ ਵੀ ਨਹੀਂ ਸੀ, ਕਿਸੇ ਦੇ ਕੋਲੋਂ ਕੋਈ ਲੈਣ ਦੇਣ ਵੀ ਨਹੀਂ ਹੈ, ਫਿਰ ਵੀ ਅਣਪਛਾਤੇ ਵਿਅਕਤੀ ਦੇ ਵੱਲੋਂ ਏਡੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਤੇਜ਼ ਧਾਰ ਹਥਿਆਰਾਂ ਦੇ ਨਾਲ।
ਕੀ ਨਾਮ ਹੈ ਤੁਹਾਡਾ?
ਵੀਰਵਲ ਸਿੰਘ ਜੀ।
ਬੀਰਬਲ ਸਿੰਘ, ਜਿਹੜੀ ਇਹ ਰਾਤ ਕਤਲ ਹੋਇਆਗਾ, ਤੁਹਾਨੂੰ ਕਦੋਂ ਸਵੇਰੇ ਪਤਾ ਲੱਗਿਆ ਇਹਦੇ ਬਾਰੇ?
ਤੜਕੇ 6 ਵਜੇ ਪਤਾ ਲੱਗਿਆ ਜੀ।
ਕੀ ਦੇਖਿਆ ਤੁਸੀਂ ਸਵੇਰੇ 6 ਵਜੇ?
ਦੇਖਿਆ ਤਾਂ ਜੀ ਟਾਕੀ ਖੁੱਲੀ ਪਈ ਸੀ, ਦੋਨੇ ਬਾਰ, ਇੱਧਰਲਾ ਬਾਰ ਵੀ ਖੁੱਲਿਆ ਪਿਆ ਸੀ।
ਅੱਛਾ।
ਇੱਧਰ ਦੀ ਬੰਦੇ ਆਏ ਨੇ ਜੀ, ਐਂ ਦੀ ਨਿਕਲ ਗਏ।
ਇਹ ਕਿੱਥੇ ਕਿੱਥੇ ਬਜ਼ੁਰਗ ਦੇ ਕਿੱਥੇ ਸੀ ਇਹਨਾਂ ਨੇ ਜਾਂ ਕੋਈ ਜਿਹੜਾ ਕੁਝ ਵਾਰ ਕੀਤਾ ਕਿਸੇ ਨੇ?
ਸਿਰ 'ਚ ਆ ਜੀ ਇਕੱਲੀ ਸੱਟ।
ਤੇ ਲੇਡੀ ਦੇ, ਮਾਤਾ ਦੇ?
ਲੇਡੀ ਜੀ ਦੇ ਵੀ ਸਿਰ 'ਚ ਆ ਜੀ।
ਅੱਛਾ, ਤੁਹਾਨੂੰ ਮੇਰਾ ਐਂ ਲੱਗਦਾ ਵੀ ਰਾਤ ਦੀ ਘਟਨਾ ਹੈ ਇਹ?
ਹਾਂ ਜੀ।
ਤੁਹਾਡੀ ਕੋਈ ਪਹਿਲਾਂ ਕਿਸੇ ਨਾਲ ਕੋਈ ਬਹਿਰ ਵਿਰੋਧੀ ਜਾਂ ਕੋਈ ਕਿਸੇ ਕਿਸਮ ਦੀ ਕੋਈ ਤਕਰਾਰਬਾਜ਼ੀ ਪਹਿਲਾਂ ਕੁਝ?
ਨਾ ਜੀ।
ਕੁਛ ਚਿਰ ਪਹਿਲਾਂ, ਕੋਈ ਸਮਾਂ ਪਹਿਲਾਂ ਕੋਈ ਇਹੋ ਜਿਹੀ ਤੁਹਾਡੀ ਕੋਈ ਘਰੇਲੂ ਕੋਈ ਹੋਵੇ ਪ੍ਰੋਬਲਮ?
ਨਾ ਜੀ।
ਕੀ ਨਾਮ ਹੈ ਤੁਹਾਡਾ?
ਵੀਰਵਲ ਸਿੰਘ ਜੀ।
ਬੀਰਬਲ ਸਿੰਘ, ਜਿਹੜੀ ਇਹ ਰਾਤ ਕਤਲ ਹੋਇਆਗਾ, ਤੁਹਾਨੂੰ ਕਦੋਂ ਸਵੇਰੇ ਪਤਾ ਲੱਗਿਆ ਇਹਦੇ ਬਾਰੇ?
ਤੜਕੇ 6 ਵਜੇ ਪਤਾ ਲੱਗਿਆ ਜੀ।
ਕੀ ਦੇਖਿਆ ਤੁਸੀਂ ਸਵੇਰੇ 6 ਵਜੇ?
ਦੇਖਿਆ ਤਾਂ ਜੀ ਟਾਕੀ ਖੁੱਲੀ ਪਈ ਸੀ, ਦੋਨੇ ਬਾਰ, ਇੱਧਰਲਾ ਬਾਰ ਵੀ ਖੁੱਲਿਆ ਪਿਆ ਸੀ।
ਅੱਛਾ।
ਇੱਧਰ ਦੀ ਬੰਦੇ ਆਏ ਨੇ ਜੀ, ਐਂ ਦੀ ਨਿਕਲ ਗਏ।
ਇਹ ਕਿੱਥੇ ਕਿੱਥੇ ਬਜ਼ੁਰਗ ਦੇ ਕਿੱਥੇ ਸੀ ਇਹਨਾਂ ਨੇ ਜਾਂ ਕੋਈ ਜਿਹੜਾ ਕੁਝ ਵਾਰ ਕੀਤਾ ਕਿਸੇ ਨੇ?
ਸਿਰ 'ਚ ਆ ਜੀ ਇਕੱਲੀ ਸੱਟ।
ਤੇ ਲੇਡੀ ਦੇ, ਮਾਤਾ ਦੇ?
ਲੇਡੀ ਜੀ ਦੇ ਵੀ ਸਿਰ 'ਚ ਆ ਜੀ।
ਅੱਛਾ, ਤੁਹਾਨੂੰ ਮੇਰਾ ਐਂ ਲੱਗਦਾ ਵੀ ਰਾਤ ਦੀ ਘਟਨਾ ਹੈ ਇਹ?
ਹਾਂ ਜੀ।
ਤੁਹਾਡੀ ਕੋਈ ਪਹਿਲਾਂ ਕਿਸੇ ਨਾਲ ਕੋਈ ਬਹਿਰ ਵਿਰੋਧੀ ਜਾਂ ਕੋਈ ਕਿਸੇ ਕਿਸਮ ਦੀ ਕੋਈ ਤਕਰਾਰਬਾਜ਼ੀ ਪਹਿਲਾਂ ਕੁਝ?
ਨਾ ਜੀ।
ਕੁਛ ਚਿਰ ਪਹਿਲਾਂ, ਕੋਈ ਸਮਾਂ ਪਹਿਲਾਂ ਕੋਈ ਇਹੋ ਜਿਹੀ ਤੁਹਾਡੀ ਕੋਈ ਘਰੇਲੂ ਕੋਈ ਹੋਵੇ ਪ੍ਰੋਬਲਮ?
ਨਾ ਜੀ।
ਕੀ ਨਾਮ ਹੈ ਤੁਹਾਡਾ?
ਵੀਰਵਲ ਸਿੰਘ ਜੀ।
ਬੀਰਬਲ ਸਿੰਘ, ਜਿਹੜੀ ਇਹ ਰਾਤ ਕਤਲ ਹੋਇਆਗਾ, ਤੁਹਾਨੂੰ ਕਦੋਂ ਸਵੇਰੇ ਪਤਾ ਲੱਗਿਆ ਇਹਦੇ ਬਾਰੇ?
ਤੜਕੇ 6 ਵਜੇ ਪਤਾ ਲੱਗਿਆ ਜੀ।
ਕੀ ਦੇਖਿਆ ਤੁਸੀਂ ਸਵੇਰੇ 6 ਵਜੇ?
ਦੇਖਿਆ ਤਾਂ ਜੀ ਟਾਕੀ ਖੁੱਲੀ ਪਈ ਸੀ, ਦੋਨੇ ਬਾਰ, ਇੱਧਰਲਾ ਬਾਰ ਵੀ ਖੁੱਲਿਆ ਪਿਆ ਸੀ।
ਅੱਛਾ।
ਇੱਧਰ ਦੀ ਬੰਦੇ ਆਏ ਨੇ ਜੀ, ਐਂ ਦੀ ਨਿਕਲ ਗਏ।
ਇਹ ਕਿੱਥੇ ਕਿੱਥੇ ਬਜ਼ੁਰਗ ਦੇ ਕਿੱਥੇ ਸੀ ਇਹਨਾਂ ਨੇ ਜਾਂ ਕੋਈ ਜਿਹੜਾ ਕੁਝ ਵਾਰ ਕੀਤਾ ਕਿਸੇ ਨੇ?
ਸਿਰ 'ਚ ਆ ਜੀ ਇਕੱਲੀ ਸੱਟ।
ਤੇ ਲੇਡੀ ਦੇ, ਮਾਤਾ ਦੇ?
ਲੇਡੀ ਜੀ ਦੇ ਵੀ ਸਿਰ 'ਚ ਆ ਜੀ।
ਅੱਛਾ, ਤੁਹਾਨੂੰ ਮੇਰਾ ਐਂ ਲੱਗਦਾ ਵੀ ਰਾਤ ਦੀ ਘਟਨਾ ਹੈ ਇਹ?
ਹਾਂ ਜੀ।
ਤੁਹਾਡੀ ਕੋਈ ਪਹਿਲਾਂ ਕਿਸੇ ਨਾਲ ਕੋਈ ਬਹਿਰ ਵਿਰੋਧੀ ਜਾਂ ਕੋਈ ਕਿਸੇ ਕਿਸਮ ਦੀ ਕੋਈ ਤਕਰਾਰਬਾਜ਼ੀ ਪਹਿਲਾਂ ਕੁਝ?
ਨਾ ਜੀ।
ਕੁਛ ਚਿਰ ਪਹਿਲਾਂ, ਕੋਈ ਸਮਾਂ ਪਹਿਲਾਂ ਕੋਈ ਇਹੋ ਜਿਹੀ ਤੁਹਾਡੀ ਕੋਈ ਘਰੇਲੂ ਕੋਈ ਹੋਵੇ ਪ੍ਰੋਬਲਮ?
ਨਾ ਜੀ।
ਕੀ ਨਾਮ ਹੈ ਤੁਹਾਡਾ?
ਵੀਰਵਲ ਸਿੰਘ ਜੀ।
ਬੀਰਬਲ ਸਿੰਘ, ਜਿਹੜੀ ਇਹ ਰਾਤ ਕਤਲ ਹੋਇਆਗਾ, ਤੁਹਾਨੂੰ ਕਦੋਂ ਸਵੇਰੇ ਪਤਾ ਲੱਗਿਆ ਇਹਦੇ ਬਾਰੇ?
ਤੜਕੇ 6 ਵਜੇ ਪਤਾ ਲੱਗਿਆ ਜੀ।
ਕੀ ਦੇਖਿਆ ਤੁਸੀਂ ਸਵੇਰੇ 6 ਵਜੇ?
ਦੇਖਿਆ ਤਾਂ ਜੀ ਟਾਕੀ ਖੁੱਲੀ ਪਈ ਸੀ, ਦੋਨੇ ਬਾਰ, ਇੱਧਰਲਾ ਬਾਰ ਵੀ ਖੁੱਲਿਆ ਪਿਆ ਸੀ।
ਅੱਛਾ।
ਇੱਧਰ ਦੀ ਬੰਦੇ ਆਏ ਨੇ ਜੀ, ਐਂ ਦੀ ਨਿਕਲ ਗਏ।
ਇਹ ਕਿੱਥੇ ਕਿੱਥੇ ਬਜ਼ੁਰਗ ਦੇ ਕਿੱਥੇ ਸੀ ਇਹਨਾਂ ਨੇ ਜਾਂ ਕੋਈ ਜਿਹੜਾ ਕੁਝ ਵਾਰ ਕੀਤਾ ਕਿਸੇ ਨੇ?
ਸਿਰ 'ਚ ਆ ਜੀ ਇਕੱਲੀ ਸੱਟ।
ਤੇ ਲੇਡੀ ਦੇ, ਮਾਤਾ ਦੇ?
ਲੇਡੀ ਜੀ ਦੇ ਵੀ ਸਿਰ 'ਚ ਆ ਜੀ।
ਅੱਛਾ, ਤੁਹਾਨੂੰ ਮੇਰਾ ਐਂ ਲੱਗਦਾ ਵੀ ਰਾਤ ਦੀ ਘਟਨਾ ਹੈ ਇਹ?
ਹਾਂ ਜੀ।
ਤੁਹਾਡੀ ਕੋਈ ਪਹਿਲਾਂ ਕਿਸੇ ਨਾਲ ਕੋਈ ਬਹਿਰ ਵਿਰੋਧੀ ਜਾਂ ਕੋਈ ਕਿਸੇ ਕਿਸਮ ਦੀ ਕੋਈ ਤਕਰਾਰਬਾਜ਼ੀ ਪਹਿਲਾਂ ਕੁਝ?
ਨਾ ਜੀ।
ਕੁਛ ਚਿਰ ਪਹਿਲਾਂ, ਕੋਈ ਸਮਾਂ ਪਹਿਲਾਂ ਕੋਈ ਇਹੋ ਜਿਹੀ ਤੁਹਾਡੀ ਕੋਈ ਘਰੇਲੂ ਕੋਈ ਹੋਵੇ ਪ੍ਰੋਬਲਮ?
ਨਾ ਜੀ।
ਕੀ ਨਾਮ ਹੈ ਤੁਹਾਡਾ?
ਵੀਰਵਲ ਸਿੰਘ ਜੀ।
ਬੀਰਬਲ ਸਿੰਘ, ਜਿਹੜੀ ਇਹ ਰਾਤ ਕਤਲ ਹੋਇਆਗਾ, ਤੁਹਾਨੂੰ ਕਦੋਂ ਸਵੇਰੇ ਪਤਾ ਲੱਗਿਆ ਇਹਦੇ ਬਾਰੇ?
ਤੜਕੇ 6 ਵਜੇ ਪਤਾ ਲੱਗਿਆ ਜੀ।
ਕੀ ਦੇਖਿਆ ਤੁਸੀਂ ਸਵੇਰੇ 6 ਵਜੇ?
ਦੇਖਿਆ ਤਾਂ ਜੀ ਟਾਕੀ ਖੁੱਲੀ ਪਈ ਸੀ, ਦੋਨੇ ਬਾਰ, ਇੱਧਰਲਾ ਬਾਰ ਵੀ ਖੁੱਲਿਆ ਪਿਆ ਸੀ।
ਅੱਛਾ।
ਇੱਧਰ ਦੀ ਬੰਦੇ ਆਏ ਨੇ ਜੀ, ਐਂ ਦੀ ਨਿਕਲ ਗਏ।
ਇਹ ਕਿੱਥੇ ਕਿੱਥੇ ਬਜ਼ੁਰਗ ਦੇ ਕਿੱਥੇ ਸੀ ਇਹਨਾਂ ਨੇ ਜਾਂ ਕੋਈ ਜਿਹੜਾ ਕੁਝ ਵਾਰ ਕੀਤਾ ਕਿਸੇ ਨੇ?
ਸਿਰ 'ਚ ਆ ਜੀ ਇਕੱਲੀ ਸੱਟ।
ਤੇ ਲੇਡੀ ਦੇ, ਮਾਤਾ ਦੇ?
ਲੇਡੀ ਜੀ ਦੇ ਵੀ ਸਿਰ 'ਚ ਆ ਜੀ।
ਅੱਛਾ, ਤੁਹਾਨੂੰ ਮੇਰਾ ਐਂ ਲੱਗਦਾ ਵੀ ਰਾਤ ਦੀ ਘਟਨਾ ਹੈ ਇਹ?
ਹਾਂ ਜੀ।
ਤੁਹਾਡੀ ਕੋਈ ਪਹਿਲਾਂ ਕਿਸੇ ਨਾਲ ਕੋਈ ਬਹਿਰ ਵਿਰੋਧੀ ਜਾਂ ਕੋਈ ਕਿਸੇ ਕਿਸਮ ਦੀ ਕੋਈ ਤਕਰਾਰਬਾਜ਼ੀ ਪਹਿਲਾਂ ਕੁਝ?
ਨਾ ਜੀ।
ਕੁਛ ਚਿਰ ਪਹਿਲਾਂ, ਕੋਈ ਸਮਾਂ ਪਹਿਲਾਂ ਕੋਈ ਇਹੋ ਜਿਹੀ ਤੁਹਾਡੀ ਕੋਈ ਘਰੇਲੂ ਕੋਈ ਹੋਵੇ ਪ੍ਰੋਬਲਮ?
ਨਾ ਜੀ।
ਕੀ ਨਾਮ ਹੈ ਤੁਹਾਡਾ?
ਵੀਰਵਲ ਸਿੰਘ ਜੀ।
ਬੀਰਬਲ ਸਿੰਘ, ਜਿਹੜੀ ਇਹ ਰਾਤ ਕਤਲ ਹੋਇਆਗਾ, ਤੁਹਾਨੂੰ ਕਦੋਂ ਸਵੇਰੇ ਪਤਾ ਲੱਗਿਆ ਇਹਦੇ ਬਾਰੇ?
ਤੜਕੇ 6 ਵਜੇ ਪਤਾ ਲੱਗਿਆ ਜੀ।
ਕੀ ਦੇਖਿਆ ਤੁਸੀਂ ਸਵੇਰੇ 6 ਵਜੇ?
ਦੇਖਿਆ ਤਾਂ ਜੀ ਟਾਕੀ ਖੁੱਲੀ ਪਈ।